ਕਹਿੰਦੇ ਕਿ ਨਵਾਂ ਸ਼ਹਿਰ ਵਿੱਚ ਤਰੱਕੀ ਦਾ ਮੰਜਾ ਢਿਲਕਣ ਨਹੀਂ ਦੇਣਾ, ਨਾ ਹੀ ਢਿਲਕਣ ਦੇਣੀ ਏ ਦੌਣ ਦੋਸਤੋ। ਪਹਿਲਾ ਦੂਜੇ ਤੋਂ, ਦੂਜਾ ਪਹਿਲੇ ਤੋਂ, ਖੋਹਣ ਚ ਲੱਗਿਆ ਏ ਖੋਹਣ ਦੋਸਤੋ। ਪਰ ਸੱਚੀ ਗੱਲ ਤਾਂ ਇਹ ਹੈ, ਜਿਹੜੀ ਚਿੱਠੀ ਸਾਡੇ ਹੱਥ 'ਚ ਹੈ ਕਿ 11/4/2025 ਦਿਨ ਸ਼ੁੱਕਰਵਾਰ ਪ੍ਰਧਾਨ, ਸੀਨੀਅਰ ਵਾਈਸ ਪ੍ਰਧਾਨ ਤੇ ਵਾਈਸ ਪ੍ਰਧਾਨ ਦੀ ਹੋਣ ਜਾ ਰਹੀ ਹੈ ਚੋਣ ਦੋਸਤੋ, ਹੋਣ ਜਾ ਰਹੀ ਹੈ ਚੋਣ ਦੋਸਤੋ। ਸਾਥੀਓ, ਨਵਾਂ ਸ਼ਹਿਰ ਵਿੱਚ ਕਈ ਥਾਵਾਂ ਤੇ ਆਵਾਜ਼ ਬਹੁਤ ਜ਼ੋਰ-ਜ਼ੋਰ ਦੀ ਚੱਕੀ ਗਈ ਸੀਗੀ ਕਿ ਨਵਾਂ ਸ਼ਹਿਰ ਵਿੱਚ ਸੀਨੀਅਰ ਵਾਈਸ ਪ੍ਰਧਾਨ ਤੇ ਵਾਈਸ ਪ੍ਰਧਾਨ ਦੀ ਚੋਣ ਕਰਵਾਈ ਜਾਵੇ। ਮੈਨੂੰ ਲੱਗਦਾ ਰੱਬ ਨੇ ਨੇੜੇ ਹੋ ਕੇ ਸੁਣ ਲਈ। ਹੁਣ ਕੱਲੀ ਸੀਨੀਅਰ ਵਾਈਸ ਪ੍ਰਧਾਨ ਅਤੇ ਵਾਈਸ ਪ੍ਰਧਾਨ ਦੀ ਚੋਣ ਨਹੀਂ, ਹੁਣ ਪ੍ਰਧਾਨ ਦੀ ਵੀ ਚੋਣ ਜਿਹੜੀ ਹੈ ਉਹ 11/4/2025 ਨੂੰ ਕਰਨ ਦੀ ਹਦਾਇਤ ਦਿੱਤੀ। ਮੈਂ ਪੜ੍ਹ ਕੇ ਦੱਸ ਦਿੰਦਾ ਜੀ ਕਿ 9/4/2025 ਨੰਬਰ 373538 ਮਿਤੀ 9/4/2025 ਰਾਹੀਂ ਹੋਈਆਂ ਹਦਾਇਤਾਂ ਦੀ ਪਾਲਣਾ ਕਰਦੇ ਹੋਏ ਮਿਤੀ 11/4/2025 ਦਿਨ ਸ਼ੁੱਕਰਵਾਰ ਨੂੰ ਦੁਪਹਿਰ 12 ਵਜੇ ਦਫ਼ਤਰ nagar council nawanshahr ਦੀ ਮੀਟਿੰਗ ਹਾਲ ਵਿਖੇ ਵਿਸ਼ੇਸ਼ ਇਕੱਤਰਤਾ ਹੋਣੀ ਨਿਸ਼ਚਿਤ ਕੀਤੀ ਗਈ ਹੈ। ਮਤਲਬ ਇਕੱਤਰਤਾ ਹੋਣੀ ਮੈਂਡੇਟਰੀ ਕੀਤੀ ਗਈ ਹੈ। ਸਮੂਹ ਮੈਂਬਰ ਸਹਿਬਾਨ ਮੀਟਿੰਗ ਵਿੱਚ ਮਿੱਥੀ ਹੋਈ ਮਿਤੀ ਨੂੰ ਸਮੇਂ ਸਿਰ ਹਾਜ਼ਰ ਹੋਣ ਦੀ ਖੇਚਲ ਕਰਨ ਜੀ। ਖੇਚਲ ਕਰਨੀ ਹੈ, ਆਉਣਾ ਹੈ ਤੁਸੀਂ, ਤੁਸੀਂ ਐਮਸੀ ਹੋ, ਤੁਸੀਂ ਨਗਰ ਕੌਂਸਲ ਦੇ ਇੱਕ ਪਿੱਲਰ ਹੋ, ਤੁਸੀਂ ਆਉਣਾ ਹੈ। ਮੀਟਿੰਗ ਦਾ ਏਜੰਡਾ ਹੇਠ ਲਿਖੇ ਅਨੁਸਾਰ ਹੈ। ਏਜੰਡਾ ਪੜ੍ਹਾ ਦਿਓ, ਨੇੜੇ ਨੇੜੇ ਕਰ ਦਿਓ। ਪ੍ਰਧਾਨ ਦੀ ਚੋਣ ਕਰਾਉਣ ਸੰਬੰਧੀ ਕਿਹਾ ਜਾਂਦਾ ਹੈ ਕਿ ਸ਼ਹਿਰ ਬਿਨਾਂ ਪ੍ਰਧਾਨ ਤੋਂ ਚੱਲ ਨਹੀਂ ਸਕਦਾ। ਤਾਂ ਲਓ ਜੀ, ਪ੍ਰਧਾਨ ਦੀ ਚੋਣ ਕਰਾਉਣ ਸੰਬੰਧੀ ਜਿਹੜਾ ਏਜੰਡਾ ਪਾਸ ਹੋਇਆ, ਫਿਰ ਉਸ ਤੋਂ ਅਗਲਾ ਏਜੰਡਾ ਸੀਨੀਅਰ ਵਾਈਸ ਪ੍ਰਧਾਨ ਅਤੇ ਵਾਈਸ ਪ੍ਰਧਾਨ ਦੀ ਚੋਣ ਕਰਾਉਣ ਸੰਬੰਧੀ। ਤਾਂ ਸਾਥੀਓ, ਹੁਣ 11/4/2025 ਨੂੰ ਚੋਣ ਕਰਾਈ ਜਾਵੇਗੀ। ਆ ਦਿਖਾ ਦਿਓ, ਸਾਹਮਣੇ ਦਫ਼ਤਰ ਹੈ, ਇੱਥੇ ਬੈਠ ਕੇ ਚੋਣ ਹੋਣੀ ਹੈ ਔਰ ਪ੍ਰਧਾਨ, ਸੀਨੀਅਰ ਵਾਈਸ ਪ੍ਰਧਾਨ ਤੇ ਵਾਈਸ ਪ੍ਰਧਾਨ ਦੀ ਚੋਣ ਜਿਹੜੀ ਹੈ ਇਸ ਦਫ਼ਤਰ 'ਚ ਬੈਠ ਕੇ ਹੋਣੀ ਹੈ। ਤਾਂ ਉਸ ਦਿਨ ਤਿੰਨ ਜਾਣਿਆਂ ਦੇ ਗਲ ਵਿੱਚ ਹਾਰ ਪੈਣੇ ਨੇ, ਢੋਲ ਢਮੱਕੇ ਵੱਜਣੇ ਨੇ। ਹਾਲਾਂਕਿ ਜਦੋਂ ਪਿਛਲੀ ਮੀਟਿੰਗ ਸੀ ਉਦੋਂ ਵੀ ਬਹੁਤਿਆਂ ਨੂੰ ਉਮੀਦਾਂ ਸੀਗੀਆਂ, ਲੇਕਿਨ ਉਸ ਸਮੇਂ ਐਸਡੀਐਮ ਸਾਹਿਬ ਦੀ ਤਬੀਅਤ ਖਰਾਬ ਹੋਣ ਕਰਕੇ ਮੀਟਿੰਗ ਜਿਹੜੀ ਆ ਪੋਸਟਪੋਨ ਕਰ ਦਿੱਤੀ ਗਈ ਸੀਗੀ। ਫਿਰ ਆਵਾਜ਼ ਵੀ ਜਿਹੜੀ ਬੁਲੰਦ ਹੋਈ ਸੀਗੀ ਕਿ ਹੁਣ ਜੀ ਜੇਕਰ ਤੁਸੀਂ ਵਾਈਸ ਪ੍ਰਧਾਨ ਦੀ ਚੋਣ ਕਰਾਉਂਦੇ ਆ ਤਾਂ ਸ਼ਹਿਰ ਦੇ ਮਸਲੇ ਹੱਲ ਹੋ ਜਾਣਗੇ। ਤਾਂ ਲਓ, ਹੁਣ ਕੱਲਾ ਵਾਈਸ ਪ੍ਰਧਾਨ, ਸੀਨੀਅਰ ਵਾਈਸ ਪ੍ਰਧਾਨ, ਵਾਈਸ ਪ੍ਰਧਾਨ ਦੀ ਹੀ ਨਹੀਂ, ਹੁਣ ਪ੍ਰਧਾਨ ਦੀ ਵੀ ਚੋਣ ਹੋਵੇਗੀ। ਔਰ 11 ਤਰੀਕ ਨੂੰ, ਪਰਸੋਂ ਨੂੰ, ਸ਼ੁੱਕਰਵਾਰ ਵਾਲੇ ਦਿਨ 12 ਵਜੇ ਚੋਣ ਹੋਵੇਗੀ, ਸਮਾਂ ਨਿਸ਼ਚਿਤ ਕੀਤਾ ਗਿਆ। ਨਗਰ ਕੌਂਸਲ ਐਮਸੀ ਸਾਹਿਬ ਜਿੰਨੇ ਵੀ ਨੇ, ਜਿੰਨੇ ਵੀ ਐਮਸੀ ਸਹਿਬਾਨ ਨੇ, ਸਮੂਹ ਮੈਂਬਰ ਸਹਿਬਾਨਾਂ ਨੂੰ ਮੀਟਿੰਗ ਵਿੱਚ ਹਾਜ਼ਰ ਹੋਣ ਦੀ ਗੱਲ ਆਖੀ ਹੈ। ਕਿਹਾ ਕਿ ਭਾਈ ਖੇਚਲ ਕਰ ਲਿਓ, ਮੁੜ ਕੇ ਇੱਕ ਦੂਜੇ ਖਿਲਾਫ ਨਾਰੇ ਲਾਉਂਦੇ ਰਹਿੰਦੇ ਆ, ਨਾਰੇ ਬਾਅਦ ਚ ਲਾ ਲਿਓ, ਲੇਕਿਨ ਇੱਥੇ ਪਹੁੰਚਣ ਦੀ ਖੇਚਲ ਕਰਨੀ ਹੈ। ਮੈਂ ਗੱਲ ਦੱਸ ਦਵਾਂ ਜੀ ਕਿ 19 ਐਮਸੀ ਨੇ, 19 ਵਾਰਡ ਨੇ ਨਵਾਂ ਸ਼ਹਿਰ ਦੇ, ਇੱਕ ਐਮਐਲਏ ਦੀ ਵੋਟ ਹੁੰਦੀ ਹੈ ਤਾਂ ਟੋਟਲ 20 ਵੋਟਾਂ ਹੁੰਦੀਆਂ। ਲੇਕਿਨ ਅਨਫੋਰਚੂਨੇਟਲੀ ਬਹੁਤ ਮੰਦਭਾਗੀ ਗੱਲ ਹੈ ਕਿ 5 ਨੰਬਰ ਵਾਰਡ ਦੇ ਮੈਡਮ ਪਰਮਜੀਤ ਕੌਰ, ਉਹਨਾਂ ਦੀ ਡੈਥ ਹੋ ਗਈ ਹੈ। ਪਰਿਵਾਰ ਨਾਲ ਸਾਡੀ ਹਮਦਰਦੀ ਹੈ, ਅਫਸੋਸ ਹੈ ਕਿ ਬੇਵਕਤਾ ਉਹਨਾਂ ਦੀ ਮੌਤ ਹੋਈ ਹੈ। ਪਰਿਵਾਰ ਨੂੰ ਘਾਟਾ ਪਿਆ, ਨਾਲ ਦੀ ਨਾਲ ਨਗਰ ਕੌਂਸਲ ਨੂੰ ਵੀ ਘਾਟਾ ਪਿਆ ਔਰ ਬਹੁਤ ਨੇਕ ਦਿਲ ਉਹ ਇਨਸਾਨ ਸਨ ਔਰ ਬਹੁਤ ਵੱਡਾ ਘਾਟਾ ਹੈ ਪਰਿਵਾਰ ਦੇ ਲਈ। ਤਾਂ ਉਹ ਵੋਟ ਜਿਹੜੀ ਹੈ ਉਹ ਕੱਟ ਹੋ ਜਾਂਦੀ ਹੈ। ਹੁਣ 19 ਦੀ ਜਗ੍ਹਾ ਫਿਰ ਰਹਿ ਜਾਂਦੀਆਂ 18, 18 ਵਾਰਡਾਂ ਦੀਆਂ ਐਮਸੀ ਦੇ ਵੋਟਾਂ ਰਹਿ ਜਾਂਦੀਆਂ। ਲੇਕਿਨ ਸਾਡੇ ਤੱਕ ਜੋ ਚਰਚਾ ਪਹੁੰਚੀ ਹੈ, ਇਹ ਹੈ ਕਿ ਦੋ ਜਾਣੇ ਪਰਦੇਸ 'ਚ ਨੇ। ਆਪਾਂ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੇ, ਹੋ ਸਕਦਾ ਕੱਲ੍ਹ ਨੂੰ ਫਲਾਈਟ ਲੈ ਕੇ ਆ ਜਾਣ, ਕਿਉਂਕਿ ਜਿਨ੍ਹਾਂ ਨੇ ਵੋਟਾਂ ਵਿੱਚ ਪਾਰਟਿਸਿਪੇਟ ਕੀਤਾ ਹੁੰਦਾ, ਜਿਨ੍ਹਾਂ ਨੇ ਲੋਕਾਂ ਨੂੰ ਵਾਅਦੇ ਕੀਤੇ ਹੁੰਦੇ, ਹੋ ਸਕਦਾ ਉਹ ਪਿਆਰ, ਉਹ ਜਜ਼ਬਾ ਜਾਗ ਜਾਵੇ ਕਿ ਆਪਾਂ ਜਾ ਕੇ ਜਿਹੜਾ ਇਲੈਕਸ਼ਨ ਹੋਣ ਲੱਗੀ ਹੈ ਉਹ 'ਚ ਪਾਰਟਿਸਿਪੇਟ ਕਰਨਾ। ਹੋ ਸਕਦਾ ਜਿਹੜਾ ਜਹਾਜ਼ ਕੈਨੇਡਾ ਲੱਗਾ ਉੱਤੇ ਚੜ੍ਹ ਕੇ ਫਟਾਫਟ ਆ ਜਾਣ ਤੇ ਹੋ ਸਕਦਾ ਉਦੋਂ 18 18 ਜਾਣੇ ਹੀ ਵੋਟਾਂ ਪਾਉਣ ਇੱਕ ਐਮਐਲਏ ਸਾਹਿਬ ਦੀ, ਮਤਲਬ ਟੋਟਲ 19 ਵੋਟਾਂ ਪੈਣ। ਪਰ ਬਹੁਤੇ ਲੋਕ ਜਿਹੜੇ ਸਿਆਸੀ ਮਾਹਰ ਨੇ, ਉਹ ਕਹਿੰਦੇ ਨੇ ਕਿ ਦੋ ਜਾਣੇ ਪਰਦੇਸ ਨੇ, ਇੱਕ ਦੀ ਅਨਫੋਰਚੂਨੇਟਲੀ ਮੌਤ ਹੋ ਗਈ ਹੈ, ਤਾਂ 16 ਚੋਂ ਤਿੰਨ ਜਾਣੇ ਦੀ ਵੋਟ ਨਹੀਂ ਪਵੇਗੀ, ਤਾਂ ਰਹਿ ਗਈਆਂ 16 ਤੇ ਇੱਕ ਵੋਟ ਜਿਹੜੀ ਹੈ ਐਮਐਲਏ ਸਾਹਿਬ ਦੀ, ਤਾਂ ਟੋਟਲ 17 ਵੋਟਾਂ ਹੋਣੀਆਂ, ਜਿਨ੍ਹਾਂ ਵਿੱਚੋਂ ਪ੍ਰਧਾਨ, ਸੀਨੀਅਰ ਵਾਈਸ ਪ੍ਰਧਾਨ ਤੇ ਵਾਈਸ ਪ੍ਰਧਾਨ ਚੁਣਿਆ ਜਾਣਾ 11 ਤਰੀਕ ਨੂੰ ਉਸ ਦਫ਼ਤਰ ਦੇ ਅੰਦਰ। ਤਾਂ ਤਿੰਨ ਜਾਣਿਆਂ ਨੇ ਜਿਹੜਾ ਉਸ ਦਿਨ ਕੁਰਸੀ ਤੇ ਬਿਰਾਜਮਾਨ ਹੋਣਾ, ਪ੍ਰਧਾਨ ਦੀ ਕੁਰਸੀ ਤੇ, ਸੀਨੀਅਰ ਵਾਈਸ ਪ੍ਰਧਾਨ ਦੀ ਕੁਰਸੀ ਤੇ ਤੇ ਵਾਈਸ ਪ੍ਰਧਾਨ ਦੀ ਕੁਰਸੀ ਤੇ। ਫਿਰ ਉਦਣ ਢੋਲ ਵੱਜਣੇ ਨੇ, ਉਦਣ ਗਲਾਂ 'ਚ ਫੁੱਲ ਮਾਲਾ ਪੈਣੀ ਹੈ, ਵਾਅਦੇ ਹੋਣੇ ਆ, ਮੀਡੀਆ ਨੂੰ ਬਾਈਟ ਵੀ ਦੇਣੀ ਆ ਕਿ ਚੱਕ ਦਿਆਂਗੇ ਫੱਟੇ, ਇੱਕ ਸਾਲ 'ਚ ਤਰੱਕੀ ਕਰਾ ਦਿਆਂਗੇ, ਜੋ 4 ਸਾਲਾਂ 'ਚ ਕੰਮ ਨਹੀਂ ਹੋਏ, ਜੋ 80 ਸਾਲਾਂ 'ਚ ਕੰਮ ਨਹੀਂ ਹੋਏ, ਉਹ 4 ਸਾਲਾਂ 'ਚ ਕਰਕੇ ਦਿਖਾ ਦਾਂਗੇ। ਲੇਕਿਨ ਜਿਹੜੀ ਇਨਫੋਰਮੇਸ਼ਨ ਮੇਰੇ ਕੋਲ ਪਹੁੰਚੀ ਹੈ, ਜੋ ਗਣਿਤ ਸਾਡੇ ਕੋਲ ਪਹੁੰਚਿਆ ਹੈ, ਜੋ ਇੰਟਿਊਸ਼ਨ ਕਹਿ ਲਓ ਜਾਂ ਜੋ ਸਿਆਸੀ ਮਾਹਰਾਂ ਨੇ ਕਿਹਾ, ਤਾਂ ਮੈਨੂੰ ਐ ਲੱਗਦਾ ਕਿ ਭੂਸ਼ਣ ਜੀ, ਹੋ ਸਕਦਾ ਉਦਣ ਕਹਿੰਦੇ ਕਿ ਬਹੁਤਿਆਂ ਦੇ ਭਰਿੰਡ ਲੜ ਸਕਦੀ ਹੈ, ਤਾਂ ਰਿਜ਼ਲਟ ਮੈਂ ਤੁਹਾਨੂੰ ਵੈਸੇ ਥੋੜਾ ਜਿਹਾ ਲੀਕ ਕਰ ਦਿੱਤਾ, ਜਿੱਦਾਂ ਸਿੱਧੂ ਮੂਸੇਵਾਲੇ ਦੇ ਗਾਣੇ ਲੀਕ ਹੁੰਦੇ ਸੀਗੇ। ਤਾਂ ਬਹੁਤੇ ਸਿਆਸੀ ਮਾਹਰ ਇਹ ਕਹਿ ਰਹੇ ਆ ਕਿ ਹੋ ਸਕਦਾ 11 ਤਰੀਕ ਨੂੰ ਕੁਝ ਲੋਕਾਂ ਦੇ ਭਰਿੰਡ ਲੜ ਜਾਵੇ ਤੇ ਇੱਕ ਪ੍ਰਧਾਨ ਬਣ ਜਾਣਾ, ਇੱਕ ਸੀਨੀਅਰ ਵਾਈਸ ਪ੍ਰਧਾਨ ਤੇ ਦੂਜਾ ਵਾਈਸ ਪ੍ਰਧਾਨ ਬਣ ਜਾਣਾ। ਪਰ ਵੱਡੇ ਸਵਾਲ ਉਹੀ ਨੇ, ਚੋਣ ਹੋ ਜਾਣੀ ਆ, ਚੋਣ ਹੋਣੀ ਬਹੁਤ ਜ਼ਰੂਰੀ ਹੈ, ਪਰ ਉਸ ਤੋਂ ਬਾਅਦ ਕਿੰਨੀ ਛੇਤੀ ਰੇਲਵੇ ਰੋਡ ਬਣੂਗਾ, ਉਸ ਤੋਂ ਬਾਅਦ ਕਿੰਨੀ ਛੇਤੀ ਜਿਹੜੀਆਂ ਰਗਾਂ ਜਾਮ ਹੋਈਆਂ, ਪੂਰੇ ਸ਼ਹਿਰ ਦੀਆਂ ਸੜਕਾਂ ਖਰਾਬ ਨੇ। ਆਓ ਭੂਸ਼ਣ ਜੀ ਆਓ, ਜਿਹੜੀਆਂ ਸੜਕਾਂ ਖਰਾਬ ਨੇ ਉਹਨਾਂ ਦਾ ਪੈਚ ਵਰਕ ਹੀ ਐਟਲੀਸਟ ਕਦੋਂ ਤੱਕ ਹੋਵੇਗਾ? ਜਿਹੜੀ ਸੀਵਰੇਜ ਦੀ ਪ੍ਰੋਬਲਮ ਹੈ ਉਹ ਕਿੱਦਾਂ ਦਰੁਸਤ ਹੋਵੇਗੀ? ਜਿਹੜੀ ਸੜਕਾਂ ਤੇ ਆਵਾਜਾਈ ਨੂੰ ਦਿੱਕਤ ਆਉਂਦੀ ਹੈ ਉਹ ਕਿੱਦਾਂ ਠੀਕ ਹੋਵੇਗੀ? ਟ੍ਰੈਫਿਕ ਲਾਈਟਸ ਨਹੀਂ ਜਗਦੀਆਂ, ਸਟਰੀਟ ਲਾਈਟਾਂ ਨਹੀਂ ਜਗਦੀਆਂ, ਪੀਣ ਵਾਲੇ ਪਾਣੀ ਵਿੱਚ ਲੋਕੀ ਕਹਿੰਦੇ ਕਿ ਸੀਵਰੇਜ ਦਾ ਪਾਣੀ ਮਿਕਸ ਹੋ ਕੇ ਆ ਰਿਹਾ, ਧੂੜ ਮਿੱਟੀ, ਬਹੁਤ ਸਾਰੀਆਂ ਕੰਪਲਿਕੇਸ਼ਨ ਨੇ, ਬਹੁਤ ਸਾਰੀਆਂ ਪ੍ਰੋਬਲਮਸ ਨੇ, ਉਹਨਾਂ ਦਾ ਕਿਵੇਂ ਹੱਲ ਹੋਊਗਾ? ਵੱਡੇ ਸਵਾਲ ਇਹ ਨੇ। ਤਾਂ ਹੁਣ ਜਿਹੜੀ ਮੈਂ ਗੱਲ ਇੱਕ ਵਾਰ ਫਿਰ ਤੋਂ ਕਹਿ ਦਿੰਦਾ ਜੀ ਕਿ 11 ਤਰੀਕ ਨੂੰ ਸਮਾਂ 12 ਵਜੇ ਸ਼ੁੱਕਰਵਾਰ, 11 ਤਰੀਕ ਨੂੰ ਸਮਾਂ 12 ਵਜੇ ਸ਼ੁੱਕਰਵਾਰ ਵਾਲੇ ਦਿਨ ਪਰਸੋਂ ਇੱਥੇ ਜਿਹੜੀ ਹੈ ਇਲੈਕਸ਼ਨ ਹੋਣੀ ਹੈ, ਇੱਕ ਤਰ੍ਹਾਂ ਦੀ VOTING ਹੋਣੀ ਹੈ। 17 ਜਾਣੇ ਵੋਟ 'ਚ ਪਾਰਟਿਸਿਪੇਟ ਕਰਨਗੇ। ਹਾਲੇ ਤੱਕ ਦੀ ਜਿਹੜੀ ਅਪਡੇਟ ਹੈ, ਹੋ ਸਕਦਾ ਫਿਰ ਉਦੋਂ 19 ਹੋ ਜਾਣ, ਲੇਕਿਨ ਹਾਲੇ ਕੁਝ ਕਿਹਾ ਨਹੀਂ ਜਾ ਸਕਦਾ। ਤਾਂ ਜੋ ਸਾਡੇ ਤੱਕ ਇਨਫੋਰਮੇਸ਼ਨ ਪਹੁੰਚੀ ਹੈ, ਜੋ ਇੰਟਿਊਸ਼ਨ ਹੈ ਕਿ ਹੋ ਸਕਦਾ ਬਹੁਤਿਆਂ ਦੇ ਭਰਿੰਡ ਲੜ ਜਾਵੇ, ਮਤਲਬ ਬਹੁਤਿਆਂ ਨੂੰ ਜੋ ਚੋਣ ਦਾ ਰਿਜ਼ਲਟ ਨਿਕਲੇਗਾ, ਜਿਨ੍ਹਾਂ ਲਈ ਹਾਲੇ ਤੱਕ ਅਨਐਕਸਪੈਕਟਡ ਹੈ, ਉਦਣ ਜਦੋਂ ਸਾਹਮਣੇ ਆਵੇ ਤਾਂ ਉਹ ਕਹਿਣ ਕਿ ਯਾਰ ਸੱਚੀ ਭਰਿੰਡ ਲੜ ਗਈ ਤੇ ਬਾਂਹ ਫੁੱਲ ਗਈ। ਦੇਖਦੇ ਹਾਂ ਬਣਦਾ ਕੀ ਹੈ, ਹਾਲੇ ਤੱਕ ਦੀ ਇਨਫੋਰਮੇਸ਼ਨ ਇਹੀ ਹੈ। ਤੇ ਜੇ 17 ਜਾਣੇ ਵੋਟ ਪਾਣਗੇ, ਜਿਹਦੇ ਕੋਲ ਜ਼ਿਆਦਾ ਮੈਜੋਰਿਟੀ ਹੋਊਗੀ ਉਹ ਉਹੀ ਸੀਟ ਤੇ ਬੈਠੂਗਾ। ਲਲਿਤ ਮੋਹਨ ਪਾਠਕ, ਆਮ ਆਦਮੀ ਪਾਰਟੀ ਹਲਕਾ ਇੰਚਾਰਜ ਮੌਕੇ ਤੇ ਨੇ। ਲਾਈਵ ਚੱਲ ਰਿਹਾ, ਤੁਹਾਨੂੰ ਵਿੱਚ ਲੈ ਲਈਏ।
ਲੈ ਲਓ।
ਕਹਿੰਦੇ ਕਿ ਇੱਕ ਮਿੰਟ ਦਿਖਾਈ, 11 ਤਰੀਕ ਨੂੰ ਕਹਿੰਦੇ ਕਿ ਹੋਣ ਜਾ ਰਹੀ ਹੈ ਜੀ ਚੋਣ, ਏਜੰਡਾ ਵੀ ਆਇਆ।
ਹਾਂਜੀ,
ਤੁਸੀਂ ਜਾਣੂ ਇਸ ਗੱਲ ਤੋਂ?
ਮੈਨੂੰ ਮਿਲਣਾ ਜੀ ਏਜੰਡਾ।
ਹਾਲੇ ਮਿਲਿਆ ਨਹੀਂ?
ਨਹੀਂ, ਮੈਂ ਜਾਣੂ ਹੀ ਹਾਂ ਜੀ।
ਜਾਣੂਗਾ ਜੀ।
ਹਾਂਜੀ,
ਫਿਰ ਕੀ ਕਹੋਗੇ ਜੀ ਤੁਹਾਨੂੰ?
ਬਸ ਵਧੀਆ, ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਆ ਸਾਰੇ, ਜੋ ਫੈਸਲਾ ਲਊਗੇ ਸ਼ਹਿਰ ਦੀ ਬਿਹਤਰੀ ਵਾਸਤੇ ਅਸੀਂ ਤਿਆਰ ਹਾਂ ਜੀ।
ਜੀ ਜੀ ਜੀ।
ਹਾਂਜੀ,
ਅੱਛਾ, ਮੇਰੇ ਤੱਕ ਇਹ ਗੱਲ ਪਹੁੰਚੀ, ਸਿਆਸੀ ਮਾਹਰ ਕੁਝ ਦੱਸ ਰਹੇ ਆ, ਕਹਿੰਦੇ ਕਿ ਹੋ ਸਕਦਾ 11 ਤਰੀਕ ਨੂੰ ਬਹੁਤਿਆਂ ਦੇ ਭਰਿੰਡ ਲੜ ਜਾਵੇ।
ਨਹੀਂ ਲੜਨ ਦਿੰਦੇ ਜੀ, ਭਰਿੰਡ ਨਹੀਂ ਲੜਨ ਦਿੰਦੇ,
ਨਹੀਂ, ਮੈਂ ਫੈਸਲੇ ਦੀ ਗੱਲ ਕਰ ਰਿਹਾ ਕਿ ਪ੍ਰਧਾਨਗੀ ਸ਼ਾਇਦ ਜਿਹਦੇ ਹੱਥ ਆ ਜਾਣੀ ਹੈ।
ਇਹ ਤਾਂ ਉੱਪਰ ਵਾਲਾ ਜਾਣਦਾ ਜੀ।
ਨਹੀਂ, ਤੁਸੀਂ ਵੀ ਜਾਣਦੇ ਆ, ਥੋੜੀ ਥੱਲੇ ਵੀ ਆਈ ਹੈ ਗੱਲ।
ਧੰਨਵਾਦ ਜੀ ਤੁਹਾਡਾ, ਧੰਨਵਾਦ ਤੁਹਾਡਾ ਜੀ।
ਚਲੋ, ਸ਼ਹਿਰ ਦੀ ਤਰੱਕੀ ਹੋਣੀ ਚਾਹੀਦੀ ਹੈ।
ਹਾਂਜੀ ਹਾਂਜੀ।
ਹੁਣ ਤਾਂ ਨਹੀਂ ਪੋਸਟਪੋਨ ਹੋਊਗੀ?
ਨਹੀਂ ਜੀ ਨਹੀਂ, ਤੁਹਾਡੇ ਅਸੀਂ ਪਹਿਲਾਂ ਵੀ ਨਹੀਂ ਪੋਸਟਪੋਨ ਕਰਾਈ। ਕੋਈ ਸਾਹਿਬ ਅਫਸਰ ਕਹਿੰਦੇ SDM ਸਾਹਿਬ ਬਿਮਾਰ ਹੋ ਗਏ ਸੀ, ਕਿਸੇ ਕੋਈ ਵੀ ਹੋ ਸਕਦਾ, ਇਹ ਤਾਂ ਕਿਸੇ ਨੂੰ ਨਹੀਂ ਆਪਾਂ ਕਹਿ ਸਕਦੇ।
ਚਲੋ, ਸਰੀਰਕ ਕਸ਼ਟ ਆ ਸਕਦਾ।
ਬਾਕੀ ਅਸੀਂ ਤਾਂ ਉੱਦਣ ਵੀ ਰਾਜੀ ਸੀਗੇ, ਹੁਣ ਵੀ ਰਾਜੀ ਹਾਂ। ਜੇ ਜਨਤਾ ਦਾ ਪਤਾ ਜਿਹਨੂੰ ਮਰਜ਼ੀ ਚੁਣ ਲੈਣ, ਸ਼ਹਿਰ ਦੀ ਬਿਹਤਰੀ ਹੋਵੇ।
ਢੋਲ ਤੇ ਫਿਰ ਫੁੱਲ ਲੱਡੂ ਤਿਆਰ ਰਹਿਣਗੇ।
ਤੁਹਾਡਾ ਤਾਂ ਵੱਡਾ ਯੋਗਦਾਨ ਆ PB-32 ਵਾਲਿਆਂ ਦਾ। ਤੁਸੀਂ ਰੇਲਵਾ ਰੋਡ ਦੇ ਦੇ ਵਿੱਚ ਕੀਤੀ ਗੱਲਬਾਤ ਜਾ ਕੇ ਸਾਰੀ, ਇੰਨੀ ਮਿਹਨਤ ਕਰਦੇ ਆ, ਘਰ ਘਰ ਘੁੰਮਦੇ ਆ, ਹਰ ਮੋੜ ਤੇ ਘੁੰਮਦੇ ਆ। ਤੁਹਾਡਾ ਵੱਡਾ ਯੋਗਦਾਨ ਆ ਇਲੈਕਸ਼ਨ ਕਰਾਉਣ 'ਚ ਜੀ।
ਚਲੋ, ਬਹੁਤ ਸ਼ੁਕਰੀਆ ਜੀ। ਇਹ ਵੈਸੇ ਹੀ ਸਾਡੇ ਫੀਤੀ ਲਾ ਗਏ, ਲੇਕਿਨ ਅਸੀਂ ਤਾਂ ਲੋਕਾਂ ਦੀ ਆਵਾਜ਼ ਚੱਕਦੇ ਆ। ਪਰ ਠੀਕ ਹੈ, ਇਲੈਕਸ਼ਨ ਹੋਵੇ, ਇੱਕ ਭਾਈਚਾਰਕ ਤਰੀਕੇ ਨਾਲ ਇਲੈਕਸ਼ਨ ਹੋਵੇ, ਕੋਈ ਲੜਾਈ ਝਗੜਾ ਨਾ ਹੋਵੇ, ਕੋਈ ਕਿੰਤੂ ਪਰੰਤੂ ਵੈਸੇ ਨਜਾਇਜ਼ ਨਾ ਹੋਵੇ, ਇਹ ਇੱਕ ਦੂਜੇ ਦੀ ਸਹਿਮਤੀ ਨਾਲ ਹੋਵੇ। ਅਸੀਂ ਚਾਹੁੰਦੇ ਬੜੇ ਹੀ ਪਿਆਰ ਨਾਲ, ਬੜੇ ਹੀ ਸਤਿਕਾਰ ਭਰੇ ਤਰੀਕੇ ਨਾਲ ਇਸ ਜਿਹੜਾ ਆਫਿਸ ਹੈ, ਇਹਦੇ ਅੰਦਰ ਸਾਰੇ ਐਮਸੀ ਸਾਹਿਬਾਨ ਜਿਹੜੇ ਇੱਥੇ ਬਹਿ ਕੇ ਆਪਣੀ ਰਜਾਮੰਦੀ ਦੇ ਨਾਲ ਫੈਸਲਾ ਲੈਣ, ਲੜਾਈ ਝਗੜਾ ਕੋਈ ਵੀ ਕੁਝ ਵੀ ਨਾ ਹੋਵੇ, ਇੱਕ ਦੂਜੇ ਖਿਲਾਫ ਬੋਲਣਾ ਉਹ ਬੰਦ ਕਰਕੇ, ਜਾਂ ਜਿਵੇਂ ਮੱਛੀ ਮਾਰਕੀਟ ਵਾਲਾ ਮਾਹੌਲ ਬਣ ਜਾਂਦਾ, ਹੱਲਾ ਹੱਲਾ ਹੁੰਦੀ ਹੈ, ਉੱਦਾਂ ਨਾ ਹੋਵੇ, ਹੱਲਾ ਗੁੱਲਾ ਨਾ ਹੋਵੇ, ਇੱਕ ਦੂਜੇ ਨਾਲ ਪਿਆਰ ਨਾਲ ਸ਼ਹਿਰ ਦੀ ਤਰੱਕੀ ਲਈ ਸਹਿਮਤੀ ਜਤਾ ਕੇ ਜਿਹੜਾ ਇਲੈਕਸ਼ਨ ਕੀਤਾ ਜਾਵੇ ਔਰ ਸਹੀ ਨੁਮਾਇੰਦੇ ਨੂੰ ਚੁਣਿਆ ਜਾਵੇ, ਜਿਹੜਾ ਸ਼ਹਿਰ ਦੀ ਦੇਖ ਰੇਖ ਕਰੇ, ਜਜ਼ਬੇ ਨਾਲ ਕੰਮ ਕਰੇ, ਜੋ ਕਵੇ ਉੱਤੇ ਖਰਾ ਉਤਰੇ। ਇਹ ਨਹੀਂ ਕਿ ਵੋਟਾਂ ਕਹਿ ਕੇ ਲੈ ਲਈਆਂ ਤੇ ਉਸ ਤੋਂ ਬਾਅਦ ਲੋਕਾਂ ਨੂੰ ਚਿਹਰਾ ਵੀ ਨਹੀਂ ਦਿਖਾਣਾ, ਐਦਾਂ ਨਾ ਹੋਵੇ, ਕਿਉਂਕਿ ਲੋਕ ਫਿਰ ਭੁੱਲਦੇ ਨਹੀਂ, ਲੋਕ ਯਾਦ ਰੱਖਦੇ। ਉਮੀਦ ਕਰਦੇ ਆ ਸ਼ਹਿਰ ਦੀ ਬਿਹਤਰੀ ਲਈ ਕੰਮ ਹੋਵੇਗਾ। ਬਹੁਤ ਬਹੁਤ ਸ਼ੁਕਰੀਆ।